ਪਿਛਲੇ ਮਹੀਨੇ ਇੱਕ ਮੁੰਡਾ ਕੁੜੀ ਨੇ ਵਿਆਹ ਕੀਤਾ, ਘਰੋਂ ਭੱਜ ਕੇ ਵਿਆਹ ਕੀਤਾ ਤੇ ਬਾਅਦ 'ਚੋਂ ਉਹਨਾਂ ਨੂੰ ਲੱਗਾ ਵੀ ਸਾਡੇ ਜਿਹੜੇ ਘਰ ਦੇ ਆ ਸਾਨੂੰ ਟਾਰਗੇਟ ਕਰ ਸਕਦੇ ਆ, ਸਾਡੇ ਨਾਲ ਮਾਰਕੁੱਟ ਕਰ ਸਕਦੇ ਆ ਔਰ ਹੋ ਸਕਦਾ ਜਾਨ ਵੀ ਚਲੀ ਜਾਵੇ, ਕਿਉਂ ਨਾ ਆਪਾਂ ਹਾਈ ਕੋਰਟ ਚੱਲਦੇ ਆ। ਹੁਣ ਵਿਆਹ ਇਹਨਾਂ ਨੇ ਪੰਚਕੂਲਾ ਦੇ ਵਿੱਚ ਕੀਤਾ ਸੀ, ਹਰਿਆਣੇ ਦਾ ਸ਼ਹਿਰ ਪੰਚਕੂਲਾ, ਤੇ ਉਹਦੀ ਜਿਹੜੀ ਹਾਈ ਕੋਰਟ ਲੱਗਦੀ ਆ ਉਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ। ਇਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਪਹੁੰਚ ਜਾਂਦੇ ਆ। ਉੱਥੇ ਲੜਕਾ ਇਹ ਪਟੀਸ਼ਨ ਦਿੰਦਾ ਕਿ ਮੈਨੂੰ ਮੇਰੇ ਸਹੁਰਿਆਂ ਤੋਂ ਖਤਰਾ, ਮੇਰਾ ਸੱਸ ਸਹੁਰਾ ਤੇ ਹੋਰ ਰਿਸ਼ਤੇਦਾਰ ਜਿਹੜੇ ਆ ਉਹ ਮੇਰੇ ਤੇ ਜਾਨੀ ਹਮਲਾ ਕਰ ਸਕਦੇ ਆ, ਇਸ ਕਰਕੇ ਤੁਸੀਂ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿਓ। ਮਾਨਯੋਗ ਜਸਟਿਸ ਸੰਦੀਪ ਮੌਡਗਿਲ ਜਿਹੜੇ ਆ ਇਹ ਪੰਚਕੂਲਾ ਪੁਲਿਸ ਨੂੰ ਡਾਇਰੈਕਟ ਕਰਦੇ ਆ ਵੀ ਇਸ ਕਪਲ ਦੀ ਪੂਰੀ ਰੱਖਿਆ ਕੀਤੀ ਜਾਵੇ, ਇਹਨਾਂ ਨੂੰ ਸਿਕਿਉਰਿਟੀ ਦਿਓ ਔਰ ਇਹਨਾਂ ਦੀ ਜਿਹੜੀ ਜਾਨ ਆ ਉੱਤੇ ਕੋਈ ਖਰੋਚ ਨਹੀਂ ਆਉਣੀ ਚਾਹੀਦੀ, ਇਹਨਾਂ ਨੂੰ ਜਿਹੜਾ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਜਦੋਂ ਪੁਲਿਸ ਇਨਵੈਸਟੀਗੇਟ ਕਰਦੀ ਹੈ ਤਾਂ ਪਤਾ ਲੱਗਦਾ ਕਿ ਜਿਨ੍ਹਾਂ ਬਾਰੇ ਇਹ ਦੱਸ ਰਿਹਾ ਵੀ ਮੇਰਾ ਸੱਸ ਸਹੁਰਾ ਮੇਰੇ ਨਾਲ ਵਧੀਕੀ ਕਰ ਸਕਦੇ ਆ, ਮੈਨੂੰ ਜਾਨੋਂ ਮਾਰ ਸਕਦੇ ਆ, ਉਹਨਾਂ ਨੂੰ ਤਾਂ ਦੁਨੀਆ ਤੋਂ ਤੁਰ ਗਿਆਂ ਨੂੰ 20 ਸਾਲ ਹੋ ਗਏ ਆ। ਇਹਨੇ ਕਿਹੜੇ ਆਧਾਰ ਦੇ ਉੱਤੇ ਇਹ ਪਟੀਸ਼ਨ ਪਾਈ ਆ? ਦਰਅਸਲ ਲੜਕੀ ਦਾ ਜਿਹੜਾ ਪਿਤਾ ਉਹ 2 ਤਰੀਕ 8ਵਾਂ ਮਹੀਨਾ 2002 ਦੇ ਵਿੱਚ ਹੀ ਗੁਜ਼ਰ ਗਿਆ, ਯਾਨੀ ਕਿ ਉਹਨੂੰ ਤੇ ਡੈਥ ਹੋਈ ਨੂੰ ਉਹਦੇ ਕਰੀਬ 22 ਸਾਲ ਹੋ ਗਏ ਆ। ਔਰ ਲੜਕੀ ਦੀ ਜਿਹੜੀ ਮਾਂ ਵਾ ਇਹ 29/4/2010 ਨੂੰ ਪੂਰੀ ਹੋ ਚੁੱਕੀ ਆ, ਇਹ ਵੀ ਲੰਮਾ ਸਮਾਂ ਹੋ ਗਿਆ। ਤੇ ਇਹਨੂੰ ਖਤਰਾ ਕਿਹਦੇ ਕੋਲੋਂ ਆ? ਫਿਰ ਪੁਲਿਸ ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਕਿ ਇਹ ਮਾਮਲਾ ਕੀ ਹੈ। ਉਹਨਾਂ ਨੂੰ ਜਦੋਂ ਪੁੱਛਦੇ ਆ ਵੀ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ, ਤੁਸੀਂ ਮੂਲ ਨਿਵਾਸੀ ਕਿੱਥੋਂ ਦੇ ਹੋ, ਤਾਂ ਉਹ ਕਹਿੰਦੇ ਜੀ ਅਸੀਂ ਯੂਪੀ ਖਤੌਲੀ ਇੱਕ ਜ਼ਿਲ੍ਹਾ ਉੱਥੋਂ ਦੇ ਰਹਿਣ ਵਾਲੇ ਆ। ਪੁਲਿਸ ਉੱਥੇ ਸੰਪਰਕ ਕਰਦੀ ਆ ਤਾਂ ਇਹਨਾਂ ਦੇ ਜਿਹੜੇ ਮਾਤਾ-ਪਿਤਾ, ਲੜਕੀ ਦੇ ਮਾਤਾ-ਪਿਤਾ ਦੇ ਡੈਥ ਸਰਟੀਫਿਕੇਟ ਵੀ ਆ ਜਾਂਦੇ ਆ, ਉੱਥੋਂ ਇਹ ਸਾਰਾ ਖੁਲਾਸਾ ਹੁੰਦਾ। ਫਿਰ ਉਹ ਕਹਿੰਦੇ ਵੀ ਤੁਸੀਂ ਇੱਥੇ ਪੰਚਕੂਲੇ ਕਿੱਦਾਂ ਆਏ, ਇਹ ਵਿਆਹ ਤੁਸੀਂ ਇੱਥੇ ਕਿੱਦਾਂ ਕੀਤਾ? ਤਾਂ ਸਾਰਾ ਕੰਮ ਸ਼ੱਕੀ ਹੋ ਜਾਂਦਾ। ਉਹ ਕਹਿੰਦੇ ਸਾਨੂੰ ਤੁਸੀਂ ਉਸ ਮੰਦਿਰ 'ਚ ਲੈ ਕੇ ਚੱਲੋ ਜਿੱਥੇ ਤੁਸੀਂ ਵਿਆਹ ਕੀਤਾ। ਜਦੋਂ ਉੱਥੇ ਜਾਂਦੇ ਆ, ਫੋਟੋਆਂ ਖੰਗਾਲਦੇ ਆ ਤਾਂ ਪਤਾ ਲੱਗਦਾ ਇਹ ਸਾਰਾ ਵਿਆਹ ਹੀ ਜਾਲੀ ਹੁੰਦਾ। ਇਹ ਜਿਹੜੀ ਹਿੰਦੂ ਮੈਰਿਜ ਐਕਟ ਦੀਆਂ ਜਿਹੜੀਆਂ ਧਾਰਾਵਾਂ ਨੇ ਜਾਂ ਜਿਹੜੇ ਉਹਦੇ ਰੀਤੀ ਰਿਵਾਜ ਆ ਉਹਦੇ ਉਲਟ ਗਏ ਹੁੰਦੇ। ਇਹਨਾਂ ਨੇ ਜਿਹੜੀ ਵਰਮਾਲਾ ਵੀ ਇੱਕ ਦੂਜੇ ਦੇ ਗਲ 'ਚ ਪਾਈ ਹੁੰਦੀ ਆ ਉਹ ਵੀ ਪਲਾਸਟਿਕ ਦੇ ਫੁੱਲ ਹੁੰਦੇ ਆ। ਫਿਰ ਇਹ ਨਾਲ ਨਾਮਜ਼ਦ ਕਰ ਲੈਂਦੇ ਆ ਉਸ ਪੰਡਤ ਨੂੰ ਕਿ ਤੁਸੀਂ ਵਿਆਹ ਕਿਵੇਂ ਕਰਵਾ ਦਿੱਤਾ, ਜਦੋਂ ਇਹ ਤੁਹਾਡੇ ਸਾਹਮਣੇ ਸਭ ਕੁਝ ਹੋ ਰਿਹਾ ਸੀਗਾ ਵੀ ਇੱਕ ਨਕਲੀ ਵਰਮਾਲਾ ਇੱਕ ਦੂਜੇ ਨੂੰ ਪਾਈ ਜਾ ਰਹੀ ਸੀ, ਤੁਸੀਂ ਇਹਨਾਂ ਦੇ ਆਧਾਰ ਕਾਰਡ ਨਹੀਂ ਚੈੱਕ ਕੀਤੇ, ਤੁਸੀਂ ਇਹਨਾਂ ਦੇ ਆਈਡੀ ਪ੍ਰੂਫਸ ਨਹੀਂ ਚੈੱਕ ਕੀਤੇ, ਤੁਸੀਂ ਵਿਆਹ ਕਿਵੇਂ ਕਰਾ ਦਿੱਤਾ? ਹੁਣ ਇਸ ਕੇਸ ਦੇ ਵਿੱਚ ਕਿੱਥੇ ਤਾਂ ਇੱਕ ਪਾਸੇ ਇਸ ਮੁੰਡੇ ਨੂੰ ਸਿਕਿਉਰਿਟੀ ਮਿਲਣੀ ਸੀ, ਇਸ ਜੋੜੇ ਨੂੰ ਸਿਕਿਉਰਿਟੀ ਦਿੱਤੀ ਜਾਣੀ ਸੀ, ਔਰ ਕਾਨੂੰਨ ਕਹਿੰਦਾ ਵੀ ਆ ਕਿਉਂਕਿ ਸਾਡੇ ਦੇਸ਼ ਦੇ ਵਿੱਚ ਵਿਆਹ ਕਰਾਉਣ ਦੀ ਆਜ਼ਾਦੀ ਹੈ, ਕਿਸੇ ਧਰਮ ਕਿਸੇ ਜਾਤ ਦੇ ਵਿੱਚ ਅਸੀਂ ਵਿਆਹ ਕਰਾ ਸਕਦੇ ਹਾਂ ਜੇ ਅਸੀਂ ਬਾਲਗ ਆ, ਪਰ ਉਹਦੇ ਵਿੱਚ ਜਿਹੜੀ ਸਾਨੂੰ ਅਦਾਲਤ ਹੈ, ਜਿਹੜਾ ਲਾਅ ਇਹ ਕਹਿੰਦਾ ਵੀ ਇਹਨਾਂ ਨੂੰ ਜਿਹੜਾ ਸੁਰੱਖਿਆ ਵੀ ਦਿਓ ਅਗਰ ਇਹਨਾਂ ਦੀ ਜਾਨ ਮਾਲ ਨੂੰ ਖਤਰਾ। ਪਰ ਇਹ ਹੁਣ ਇਸ ਮੁੰਡੇ ਦੇ ਉੱਤੇ ਕੇਸ ਜਿਹੜਾ ਸਾਰਾ ਹੀ ਪੁੱਠਾ ਪੈ ਗਿਆ।
ਕਿ ਮਾਤਾ ਪਿਤਾ ਨੂੰ ਤਾਂ ਗੁਜ਼ਰਿਆਂ ਨੂੰ 20-20 22-22 ਸਾਲ ਹੋ ਗਏ, ਖਤਰਾ ਤੁਹਾਨੂੰ ਕਿਹਦੇ ਤੋਂ ਹੈ? ਔਰ ਫਿਰ ਤੁਸੀਂ ਜਿਹੜਾ ਵਿਆਹ ਕਰ ਰਹੇ ਹੋ, ਜਿਹੜੀਆਂ ਤਸਵੀਰਾਂ ਖਿਚਾ ਰਹੇ ਹੋ, ਇਹ ਵੀ ਸਾਰੀਆਂ ਫੇਕ ਨੇ। ਹੁਣ ਇਹਦੇ ਵਿੱਚੋਂ ਜਿਹੜੇ ਪੰਡਤ ਜਿਨ੍ਹਾਂ ਨੇ ਵਿਆਹ ਕਰਵਾਇਆ ਇੱਕ ਪੰਚਕੂਲੇ ਦੇ ਮੰਦਿਰ ਦੇ ਵਿੱਚ ਜਿੱਥੇ ਸਾਰਾ ਵਿਆਹ ਹੁੰਦਾ, ਉਹ ਵੀ ਸਾਰੇ ਜਾਣੇ ਹੁਣ ਜਿਹੜੇ ਆ ਉਹ ਸ਼ੱਕ ਦੇ ਘੇਰੇ 'ਚ ਆ ਗਏ ਆ ਕਿ ਇਹ ਮਾਮਲਾ ਕੀ ਹੈ, ਕੋਈ ਕ੍ਰਿਮੀਨਲ ਐਂਗਲ ਹੈ, ਇਹਨਾਂ ਨੇ ਵਿਆਹ ਕਿਉਂ ਕੀਤਾ? ਫਿਰ ਇਹ ਗੱਲ ਜਦੋਂ ਕੁੜੀ ਨੂੰ ਪਤਾ ਵਾ ਵੀ ਮੇਰੇ ਮਾਤਾ ਪਿਤਾ ਤਾਂ ਹੈ ਹੀ ਨਹੀਂ, ਫਿਰ ਇਹ ਪਟੀਸ਼ਨ ਕਿਉਂ ਪਾਈ ਗਈ? ਨਾਲ ਪਟੀਸ਼ਨ ਪਾਉਣ ਵਾਲਾ ਉਹਨੇ ਕੋਈ ਤਸਦੀਕ ਨਹੀਂ ਕੀਤੀ, ਉਸ ਪੰਡਤ ਨੇ ਕਿਸੇ ਕਿਸਮ ਦੀ ਤਸਦੀਕ ਨਹੀਂ ਕੀਤੀ ਵੀ ਇਹ ਲੜਕਾ ਜਿਹੜਾ ਇਹ ਪੰਚਕੂਲੇ ਦਾ, ਇਹਦੇ ਕੋਲ ਕਿਸੇ ਕਿਸਮ ਦਾ ਕੋਈ ਐਡਰੈਸ ਨਹੀਂ ਹੈਗਾ, ਔਰ ਜਿਹੜੇ ਐਡਰੈਸ ਹੈਗੇ ਆ ਇਹ ਯੂਪੀ ਦੇ ਨੇ, ਉਹ ਕਿਉਂ ਨਹੀਂ ਲਏ ਗਏ, ਉਹਨਾਂ ਨੂੰ ਸੰਪਰਕ ਕਿਉਂ ਨਹੀਂ ਕੀਤਾ ਗਿਆ, ਦੱਸਿਆ ਕਿਉਂ ਨਹੀਂ ਗਿਆ? ਸੋ ਜਿੱਥੇ ਇੱਕ ਪਾਸੇ ਇਸੇ ਮੰਚ ਤੋਂ ਇੱਕ ਖਬਰ ਤੁਹਾਨੂੰ ਦੱਸੀ ਸੀਗੀ ਕਿ ਰੋਜ਼ਾਨਾ 70 ਤੋਂ 80 ਪਟੀਸ਼ਨਾਂ ਪੈਂਦੀਆਂ ਨੇ ਪ੍ਰੇਮੀ ਜੋੜਿਆਂ ਦੀਆਂ, ਉਹ ਮਾਨਯੋਗ ਹਾਈ ਕੋਰਟ ਪਹੁੰਚ ਕਰਦੇ ਆ ਜੀ ਅਸੀਂ ਵਿਆਹ ਕਰ ਲਿਆ ਤੇ ਸਾਨੂੰ ਜਿਹੜਾ ਹੁਣ ਪੁਲਿਸ ਪ੍ਰੋਟੈਕਸ਼ਨ ਦਿਓ। ਉਦੋਂ ਵੀ ਮਾਨਯੋਗ ਹਾਈ ਕੋਰਟ ਨੇ ਇਹੀ ਗੱਲ ਕਹੀ ਸੀ ਵੀ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਸਮੇਤ ਚੰਡੀਗੜ੍ਹ ਪ੍ਰਸ਼ਾਸਨ ਇਹ ਆਪਣੇ ਪੱਧਰ ਤੇ ਕੋਈ ਮਕੈਨਿਜ਼ਮ ਬਣਾਓ, ਕੋਈ ਆਪਣੇ ਪੱਧਰ ਤੇ ਤੁਸੀਂ ਇਹਦਾ ਹੱਲ ਕੱਢੋ, ਕਿਉਂਕਿ ਹਾਈ ਕੋਰਟ ਦੇ ਵਿੱਚ ਹੋਰ ਬਹੁਤ ਕੇਸਿਸ ਹੁੰਦੇ ਆ। ਹਾਲਾਂਕਿ ਹਾਈ ਕੋਰਟ ਇਹ ਨਹੀਂ ਕਹਿੰਦਾ ਵੀ ਇਹ ਕੇਸ ਇੰਪੋਰਟੈਂਟ ਨਹੀਂ ਹੈ, ਪਰ ਉਹ ਕਹਿੰਦੇ ਆ ਵੀ ਸਟੇਟ ਆਪਣੇ ਲੈਵਲ ਦੇ ਉੱਤੇ ਕੋਈ ਕਮੇਟੀ ਬਣਾ ਕੇ, ਕੋਈ ਡਿਪਾਰਟਮੈਂਟ ਬਣਾ ਕੇ ਇਹਨਾਂ ਕੇਸਿਸ ਦਾ ਜਿਹੜਾ ਨਿਪਟਾਰਾ ਕਰੇ। ਪਰ ਆਹ ਇੱਕ ਅਜੀਬ ਹੈਰਾਨ ਕਰ ਦੇਣ ਵਾਲਾ ਮਾਮਲਾ ਜਿੱਥੇ ਮਾਤਾ ਪਿਤਾ ਨੂੰ ਗੁਜ਼ਰਿਆਂ ਨੂੰ ਅਰਸਾ ਹੋ ਗਿਆ, ਦਹਾਕੇ ਹੋ ਗਏ ਆ, ਤਾਂ ਇਹ ਕਪਲ ਜਿਹੜਾ, ਇਹ ਜੋੜਾ ਇਹ ਕਹਿੰਦਾ ਵੀ ਸਾਨੂੰ ਤਾਂ ਉਹਨਾਂ ਤੋਂ ਖਤਰਾ, ਤੁਸੀਂ ਸਾਨੂੰ ਸਿਕਿਉਰਿਟੀ ਦਿਓ।
Subscribe to One India channel and never miss an update.